ਕਿਹਦੇ ਨਾਲ ਗੱਲ ਕਰੀਏ ਯਾਰ, ਬਹੁਤ ਦੁਖੀ ਆ।
ਉਹ ਕੀ ਗੱਲ ਹੋ ਗਈ, ਐ ਬੈਠਾ?
ਉਹ ਗੰਦੇ, ਕੀ ਹਾਲ ਆ?
ਹਾਂ, ਵਧੀਆ, ਤੂੰ?
ਯਾਰ, ਮੈਂ ਤਾਂ ਬਾਹਲਾ ਦੁਖੀ ਆ ਸਾਡੇ ਲਾਣੇਦਾਰ ਤੋਂ।
ਹਾਂ।
ਯਾਰ, ਕੋਈ ਹੱਲ ਦੱਸ, ਨਾ ਤਾਂ ਜ਼ਮੀਨ ਦਿੰਦਾ ਨਾ ਖਰਚਾ ਦਿੰਦਾ, ਉਹਦਾ ਹੱਲ ਕੀ ਕਰਾਂ ਯਾਰ, ਮੈਂ ਬਹੁਤ ਦੁਖੀ ਆ।
ਯਾਰ, ਤੇਰੀ ਲੱਗਦਾ ਹਾਲਤ ਤੋਂ ਤਾਂ। ਕਰ ਦਿੰਦੇ ਹੱਲ, ਪੱਕਾ ਇਹ ਹੱਲ ਆ।
ਕਰ ਯਾਰ ਫਿਰ।
अभी मजा आएगा ना भिड़ू।
ਕੀ ਹੋ ਗਿਆ ਪੁੱਤ? ਮੈਂ ਤਾਂ ਬਾਪੂ ਤੈਨੂੰ ਸਰਾਣਾ ਦੇਣ ਆਇਆ ਸੀ।
2 days later.
ਅੱਜ ਨਹੀਂ ਛੱਡਦਾ, ਜੋ ਮਰਜ਼ੀ ਹੋ ਜਾਵੇ, ਮਕਾਨਾਂ ਦਾ ਪ੍ਰਬੰਧ ਪੱਕਾ ਹੀ ਕਰਕੇ ਆਇਆ। ਚੱਲ ਫਿਰ।
ਕੀ ਹੋ ਗਿਆ ਪੁੱਤ?
ਉਹ ਬਾਪੂ, ਸਰਾਣਾ।
ਮੈਨੂੰ ਨਹੀਂ ਲੋੜ ਸਰਾਣੇ ਦੀ, ਮੈਨੂੰ ਨਹੀਂ ਲੋੜ।
ਉਹ ਲੈ ਲੈ ਯਾਰ।
ਜਾ ਯਾਰ।
ਫੇਰ ਬਚ ਗਿਆ ਯਾਰ, ਮੇਰੇ ਬੁੜੇ ਨੇ ਲਹੂ ਪੀਤਾ। ਕੀ ਕਰਾਂ ਯਾਰ, ਬੜਾ ਦੁਖੀ ਆ, ਕੰਮ ਸਿਰੇ ਚੜਿਆ ਨਹੀਂ।
ਓਏ ਬੜੇ ਫੁੱਦੂ ਆ, ਤਾਕਾਂ ਦਾ ਸੱਦਾ ਹੀ ਦਿੱਤਾ ਬੁੜੇ ਦਾ।
ਲੈ, ਬੁੜੇ ਨੂੰ ਹੁਣ ਜਿਉਂਦੇ ਨੂੰ ਫੂਕਦੀ ਐ, ਤੇਰੀ ਸਕੀਮ ਹੀ ਸਾਲਾ ਫੇਲ ਹੋ ਗਈ।
ਕਿਉਂ?
ਉਹ ਤਾਂ ਫੇਲ ਆ ਭਰਾਵਾ, ਤਾਂ ਬਹੁਤ ਚਲਾਕ ਬੰਦਾ।
ਚੱਲ ਉੱਠ ਯਾਰ, ਅੱਜ ਤੁਹਾਡਾ ਬੁੜਾ ਕੁੱਜੇ ਜੀ ਪਾਉਣਾ।
ਪੱਕੀ ਗੱਲ ਆ, ਫਸਾ ਨਾ ਦਈਂ।
ਆ ਯਾਰ।
ਚੱਲ।